ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਵਚਨਬੱਧ ਹੈ। ਲੋਕਾਂ ਦੇ ਹਿੱਤ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ।
ਯੁੱਧ ਨਸ਼ੇ ਵਿਰੁੱਧ ਬਹੁਤ ਵੱਡਾ ਪੱਧਰ ਤੇ ਛੇੜਿਆ ਹੋਇਆ, ਪਰ ਇਕੱਲਾ ਸਰਕਾਰ ਜਾਂ ਪੁਲਿਸ ਦਾ ਕੰਮ ਨਹੀਂ, ਇਹ 'ਚ ਜਨਤਾ ਤੇ ਪ੍ਰਸ਼ਾਸਨ ਨਾਲ ਲੱਗੂਗਾ। ਲੋਕ ਇਹਦੇ ਅੱਖਾਂ ਤੇ ਕੰਨ ਬਣਨਗੇ। ਜੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੀ ਕੋਈ ਨਸ਼ਾ ਤਸਕਰ ਆ ਗਿਆ ਤੇ ਉਹ ਕਹਿਣ ਵੀ ਲਓ ਜੀ, ਹੁਣ ਆਪੀ ਪੁਲਿਸ ਆਊਗੀ, ਉਹ ਜੇ ਤੁਸੀਂ ਦੱਸ ਦੋਗੇ ਸਾਨੂੰ, ਉਦੋਂ ਬਾਅਦ ਕਾਰਵਾਈ ਨਾ ਕਰੀਏ ਤਾਂ ਅਸੀਂ ਅਸੀਂ ਜ਼ਿੰਮੇਵਾਰ ਆ ਫਿਰ।
ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਚੌਵੀ ਹਜ਼ਾਰ ਪੰਜ ਸੌ ਛੇ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਛੱਤੀ ਹਜ਼ਾਰ ਚਾਰ ਸੌ ਚੌਂਹਠ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਰੁਪਏ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਨੇ। ਇਸੇ ਮੁਹਿੰਮ ਦੇ ਚਲਦੇ ਹੁਣ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਤਾਂ ਸਾਡੇ ਨਾਲ ਸਾਬਕਾ ਕੈਬਨਿਟ ਵਜ਼ੀਰ, ਮੁੱਖ ਬੁਲਾਰੇ ਆਮ ਆਦਮੀ ਪਾਰਟੀ ਦੇ, ਤਾਂ ਕੇਂਦਰ ਸਰਕਾਰ ਦੇ ਵੱਲੋਂ ਲੋਕ ਸਭਾ ਦੇ ਵਿੱਚ ਕੱਲ ਕੇਂਦਰੀ ਮੰਤਰੀ ਨੇ ਅ, ਪੰਜਾਬ ਦੇ ਬਾਰੇ ਜੋ ਬਿਆਨ ਦਿੱਤਾ ਹੈ, ਤਾਂ ਧਾਲੀਵਾਲ ਸਾਹਿਬ, ਉਹਨਾਂ ਨੇ ਕਲੀਅਰ ਕਰ ਦਿੱਤਾ। ਅ, ਕੀ ਇਸ ਅ, ਬਿਆਨ ਦੇ ਨਾਲ ਇਤਫਾਕ ਰੱਖਦੇ ਹੋ ਤੁਸੀਂ?
ਨਹੀਂ ਨਹੀਂ, ਉਹਨਾਂ ਨੇ ਬਹੁਤ ਕਲੀਅਰ ਕਰ ਦਿਆ ਕਿ ਉਹਨਾਂ ਨੇ ਸਪਸ਼ਟ ਕਰ ਦਿਆ ਪੂਰਾ ਕਿ ਨੱਬੇ ਪਰਸੈਂਟ ਕਮੀ ਆ ਗਈ ਐਤਕਾਂ ਜਿਹੜੀ ਪਰਾਲੀ ਸਾੜਨ ਦੀਆਂ ਘਟਨਾਵਾਂ ਸੀਗੀਆਂ।
ਪੰਜਾਬੀ 'ਚ ਕਰ ਦਿੱਤਾ, ਪੰਜਾਬੀ ਚ, ਪੰਜਾਬੀ ਚ।
ਇਸ ਕਰਕੇ ਜਿਹੜਾ ਬਾਰ ਬਾਰ ਇਹ ਕਹਿੰਦੇ ਸੀ ਕਿ ਪੰਜਾਬ ਦੋਸ਼ੀ ਹੈ ਜੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਾਸਤੇ, ਪੰਜਾਬ ਦੇ ਕਿਸਾਨ ਦੋਸ਼ੀ ਨੇ, ਉਹ ਸਾਰੀ ਗੱਲ ਜਿਹੜੀ ਕੱਲ ਲੋਕ ਸਭਾ ਦੇ ਵਿੱਚ ਸਪਸ਼ਟ ਹੋ ਗਈ ਹੈ।
ਧਾਲੀਵਾਲ ਸਾਹਿਬ, ਪੰਜਾਬ ਸਰਕਾਰ ਦੇ ਐਫਰਟ ਵੀ ਤੁਸੀਂ ਇਹਦੇ ਵਿੱਚ ਮੰਨਦੇ ਹੋ ਕਿ ਜਿਹੜੇ ਅ, ਪਰਾਲੀ ਸਾੜਨ ਲਈ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਗਿਆ, ਹਾਲਾਂਕਿ ਬਹੁਤ ਥੋੜੀ ਸਾੜੀ ਗਈ, ਕਈ ਜਗ੍ਹਾ ਨਹੀਂ ਵੀ ਸਰਦਾ, ਪਰ ਪੰਜਾਬ ਸਰਕਾਰ ਨੇ ਜਿਹੜੇ ਤੁਸੀਂ ਐਫਰਟ ਕੀਤੇ?
ਨਹੀਂ ਨਹੀਂ, ਅਸੀਂ ਜਿਹੜੀ ਸਾਡੀ ਸਰਕਾਰ ਤੇ ਲਗਾਤਾਰ ਲੱਗੀ ਹੈ, ਅਸੀਂ ਤਾਂ ਲਗਾਤਾਰ ਕਿਸਾਨਾਂ ਨੂੰ ਸੈਮੀਨਾਰ ਕਰਦੇ ਹਾਂ, ਬਹੁਤ ਸਾਰੇ ਅਸੀਂ ਜਿਹੜੇ ਐਗਰੀਕਲਚਰ ਦੇ ਸੰਦ ਨੇ ਉਹ ਦਿੱਤੇ ਆ, ਜਿੰਨਾ ਪਰਾਲੀ ਸਾਂਭੀ ਜਾ ਸਕੇ, ਸਬਸਿਡੀਆਂ ਦਿੱਤੀਆਂ ਉਹਦੇ ਉੱਤੇ। ਇਸ ਕਰਕੇ ਮਤਲਬ ਪੰਜਾਬ ਸਰਕਾਰ ਤਾਂ ਕਦੀ ਵੀ ਨਹੀਂ ਚਾਹੁੰਦੀ ਕਿ ਪਰਾਲੀ ਨੂੰ ਅੱਗ ਲੱਗੇ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਕਿਸਾਨ ਇਹਨੂੰ ਆਪਣੀ ਜ਼ਮੀਨ ਦੇ ਵਿੱਚ ਹੀ ਮਤਲਬ ਯੂਜ਼ ਕਰ ਰਹੇ ਆ, ਰਹਿੰਦ ਖੂੰਹਦ ਜਿਹੜੀ ਆ ਉਹਦੇ ਲਈ ਬਹੁਤ ਸਾਰੇ ਇਦਾਂ ਦੇ ਮਤਲਬ ਜਿਹੜੇ ਐਗਰੀਕਲਚਰ ਦੇ ਨਾਲ ਸੰਬੰਧਿਤ ਨੇ ਸੰਦ ਜਿਹੜੇ ਉਹ ਅਸੀਂ ਦਿੱਤੇ ਆ ਸਬਸਿਡੀ ਦੇ ਉੱਤੇ, ਬਹੁਤ ਕਿਸਾਨਾਂ ਦੀ ਮਦਦ ਕੀਤੀ ਹੈ।
ਬਟ ਹੁਣ ਜਿਹੜਾ ਹੁਣ ਇਸ ਨਾਲ ਇਹ ਵੀ ਸਪਸ਼ਟ ਹੋ ਗਿਆ ਕਿ ਦਿੱਲੀ 'ਚ ਜਿਹੜਾ ਪੋਲਿਊਸ਼ਨ ਹੈ, ਧਾਲੀਵਾਲ ਸਾਹਿਬ, ਇਹਦੇ ਉੱਤੇ ਹੁਣ ਜਿਹੜੀ ਦਿੱਲੀ ਦੀ ਬੀਜੇਪੀ ਸਰਕਾਰ ਹੈ, ਹੁਣ ਉਹਨਾਂ ਨੂੰ ਇਹ ਕਲੀਅਰ ਹੋ ਗਿਆ, ਕਿਉਂਕਿ ਅੱਗੇ ਤੇ ਪੰਜਾਬ ਦੇ ਕਿਸਾਨਾਂ ਦੇ ਇਲਜ਼ਾਮ ਲਾ ਦਿੰਦੇ ਸੀਗੇ।
ਬਿਲਕੁਲ, ਉਹਨਾਂ ਨੂੰ ਕਲੀਅਰ ਹੋ ਗਿਆ, ਉਹਨਾਂ ਨੂੰ ਵੀ ਕਲੀਅਰ ਹੋ ਗਿਆ ਤੇ ਕੇਂਦਰ ਸਰਕਾਰ ਨੂੰ ਵੀ ਕਲੀਅਰ ਹੋ ਗਿਆ ਕਿ ਪੰਜਾਬ ਦੇ ਕਿਸਾਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ।
ਤੇ ਤੁਹਾਨੂੰ ਇਹ ਲੱਗਦਾ ਕਿ ਇਹਨਾਂ ਨੂੰ ਇਹ ਦੋਸ਼ ਹੁਣ ਜਿਹੜੇ ਲਾਉਣ ਦੀ ਬਜਾਏ ਇਹਦੇ ਉੱਤੇ ਇਹ ਉਪਰਾਲਾ ਕਰਨਾ ਚਾਹੀਦਾ ਕਿ ਪੋਲਿਊਸ਼ਨ ਆ ਕਿੱਥੋਂ ਰਿਹਾ, ਦਿੱਲੀ ਦੇ ਇੰਡਸਟਰੀ ਦੇ ਧੂਏ ਤੋਂ ਆ ਰਿਹਾ ਜਾਂ ਵਹੀਕਲਸ ਤੋਂ ਆ ਰਿਹਾ।
ਵੇਖੋ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਦਿੱਲੀ ਦੇ ਅੰਦਰ ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ, ਕੂੜੇ ਨੂੰ ਅੱਗ ਲਾਉਂਦੇ ਆ, ਉਹਦੇ ਤੋਂ ਦਿੱਲੀ ਦੀਆਂ ਗੱਡੀਆਂ ਦੇ ਪ੍ਰਦੂਸ਼ਣ ਤੋਂ, ਇੰਡਸਟਰੀ ਬਹੁਤ ਹੈ ਦਿੱਲੀ 'ਚ, ਉਹਦੇ ਤੋਂ ਆ ਰਿਹਾ। ਉਹਦੇ ਲਈ ਇਹਨਾਂ ਨੇ ਹੁਣ ਤੱਕ ਕੋਈ ਪ੍ਰਬੰਧ ਨਹੀਂ ਕੀਤਾ, ਸਮਝਦੇ? ਉਹ ਇਹਨਾਂ ਨੂੰ ਪ੍ਰਬੰਧ ਕਰਨੇ ਚਾਹੀਦੇ, ਬਜਾਏ ਕਿ ਪੰਜਾਬ ਨੂੰ ਬਾਰ-ਬਾਰ ਬਦਨਾਮ ਕਰਨ। ਇਹ ਆਪਣਾ ਘਰ ਠੀਕ ਕਰਨ, ਫੇਰ ਕੰਮ ਵਧੂ।
ਕੱਲ ਦੇ ਇਸ ਬਿਆਨ ਦੇ ਆਖਰੀ ਸਵਾਲ, ਕੱਲ ਦੇ ਇਸ ਬਿਆਨ ਨਾਲ ਘੱਟੋ ਘੱਟ ਇਹ ਤਾਂ ਰਾਹਤ ਮਿਲੀ ਹੈ ਨਾ ਕਿ ਕਿਉਂਕਿ ਹਰ ਗੱਲ ਤੇ ਪੰਜਾਬ ਦੇ ਕਿਸਾਨ ਲਗਾਤਾਰ, ਜਦੋਂ ਤੁਹਾਡੀ ਵੀ ਸਰਕਾਰ ਸੀ ਦਿੱਲੀ 'ਚ, ਇੱਥੇ ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਸੀ।
ਵੇਖੋ, ਉਦੋਂ ਵੀ ਸਾਡਾ ਸਟੈਂਡ ਸੀਗਾ, ਮੈਂ ਐਗਰੀਕਲਚਰ ਮਿਨਿਸਟਰ ਸੀਗਾ ਉਦੋਂ ਵੀ, ਮੇਰਾ ਵੀ, ਸੀਐਮ ਸਾਹਿਬ ਦਾ ਵੀ, ਮਾਨ ਸਾਹਿਬ ਦਾ, ਸਾਡੀ ਸਰਕਾਰ ਦਾ ਸਟੈਂਡ ਸੀਗਾ ਕਿ ਯਾਰ ਸਾਡਾ ਧੂੰਆਂ ਕਿੱਦਾਂ ਦਿੱਲੀ ਪਹੁੰਚ ਗਿਆ, ਦੱਸੋ ਤੁਸੀਂ ਪਹਿਲਾਂ। ਸਾਡਾ ਧੂੰਆਂ ਜਿਹੜਾ ਇਹ ਦਿੱਲੀ ਕਿਵੇਂ ਹਰਿਆਣਾ ਪੈਂਦਾ ਰਸਤੇ ਦੇ ਵਿੱਚ।
ਤੁਸੀਂ ਇਹ ਵੀ ਕਹਿ ਰਹੇ ਰਸਤੇ 'ਚ ਹਰਿਆਣਾ ਵੀ ਪੈਂਦਾ ਆ।
ਮੈਂ ਉਦੋਂ ਚੈਲੰਜ ਵੀ ਕੀਤਾ, ਤੋਮਰ ਸਾਹਿਬ ਉਦੋਂ ਐਗਰੀਕਲਚਰ ਮਿਨਿਸਟਰ ਸੀਗੇ, ਮੈਂ ਉਹਨਾਂ ਨੂੰ ਚੈਲੰਜ ਕੀਤਾ ਕਿ ਸਰ ਮੇਰੇ ਨਾਲ ਆਓ, ਤੁਸੀਂ ਦੇਖੋ ਹਰਿਆਣੇ ਤੋਂ ਜਾਂਦਾ, ਸਾਡੇ ਤੋਂ ਜਾਂਦਾ, ਕਿੱਥੋਂ ਜਾਂਦਾ। ਸਾਰਾ ਹੀ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਉਹ ਕਰਦੇ ਆ, ਇਹ ਤੋਂ ਵੱਧ ਕੁਝ ਨਹੀਂ ਹੈ।
ਇਹ ਤਾਂ ਲੱਗਦਾ ਕਿ ਹੁਣ ਉਹ ਇਸ ਲੈਵਲ ਦੇ ਉੱਤੇ ਹੁਣ ਇਸ ਵਾਰ ਹਮਲਾ ਮਾਰਨਗੇ ਕਿ ਪੋਲਿਊਸ਼ਨ ਦਾ ਘਟਾ ਸਕਣ ਦਿੱਲੀ
ਨਹੀਂ ਨਹੀਂ, ਉਹਨਾਂ ਨੂੰ ਘਟਾਉਣਾ ਚਾਹੀਦਾ, ਕਰਨਾ ਚਾਹੀਦਾ, ਸਰਕਾਰ ਹੈ ਬਈ। ਉੱਥੇ ਦਿੱਲੀ ਤੇ ਦੇਖੋ, ਇੱਥੇ ਤੇ ਕਣਕ ਏਡੀ ਏਡੀ ਹੋ ਗਈ ਆ, ਝੋਨਾ ਝਾਨਾ ਪਤਾ ਨਹੀਂ ਦੋ ਮਹੀਨੇ ਹੋ ਗਏ, ਮਹੀਨਾ ਡੇਢ ਮਹੀਨਾ ਹੋ ਗਿਆ ਸਾਂਭਿਆ ਗਿਆ। ਅੱਜ ਤੁਸੀਂ ਦਿੱਲੀ ਚੱਲ ਜਾਓ, ਮੈਂ ਪਿਛਲੇ ਵੀਕ ਦਿੱਲੀ ਸੀਗਾ, ਸਾਹ ਨਹੀਂ ਲਿਆ ਜਾਂਦਾ ਉੱਥੇ। ਵੇਖੋ, ਤੁਸੀਂ ਨੋਟ ਕਰੋ, ਇੱਕ ਵਾਰ ਪਰਾਲੀ ਸੜਦੀ, ਇੱਕ ਵਾਰ ਕਣਕ ਦਾ ਨਾੜ ਸੜਦਾ, ਦੋ ਵਾਰ ਸੜਦਾ ਸਾਲ 'ਚ, ਤੇ ਦਿੱਲੀ ਤੇ ਬਾਰਾਂ ਮਹੀਨੇ ਪ੍ਰਦੂਸ਼ਣ ਰਹਿੰਦਾ, ਉਹ ਬਾਕੀ ਕਿੱਥੋਂ ਆ ਜਾਂਦਾ?
ਤੇ ਬਦਨਾਮ ਪੰਜਾਬ
ਇਹ ਕਰਕੇ ਸਾਰਾ ਬਦਨਾਮ ਕਰ ਰਹੇ ਸੀਗੇ। ਉਹ ਆਪਣਾ ਆਪਣਾ ਨਹੀਂ ਕੰਟਰੋਲ ਕਰ ਰਹੇ, ਬਾਕੀ ਸਾਰਾ ਕੋਈ ਬਦਨਾਮ ਕਰ ਰਿਹਾ।
ਪੰਜਾਬ ਤੇ ਹਰਿਆਣਾ। ਧੰਨਵਾਦ ਜੀ। ਤਾਂ ਪੰਜਾਬ ਦੇ ਸਾਬਕਾ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਤਾਂ ਉਹਨਾਂ ਨੇ ਕਿਹਾ ਕਿ ਤੋਮਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਉਸ ਦੇ ਨਾਲ ਸਪਸ਼ਟ ਹੋ ਗਿਆ ਹੈ ਕਿ ਹੁਣ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜਾ ਧੂ ਪਰਾਲੀ ਦਾ ਧੂੰਆਂ ਸੀ ਇਹਦਾ ਨਹੀਂ ਨਹੀਂ ਸੀ ਇਸ ਦਾ ਅਸਰ ਪੈ ਰਿਹਾ, ਤੇ ਦਿੱਲੀ ਦਾ ਪੋਲਿਊਸ਼ਨ ਜਿਹੜਾ ਹੈ ਦਿੱਲੀ ਦੇ ਇੰਡਸਟਰੀ ਤੋਂ ਤੇ ਕੂੜੇ ਦੇ ਸਾੜਨ ਦੇ ਨਾਲ ਹੁੰਦਾ ਸੀ।
ਮੈਂ ਮੈਂ ਕਹਿ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਆਪਣੀ ਸਿਆਸਤ ਜਿਹੜੀ ਖਤਮ,
ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
ਉਹਨਾਂ ਦਾ ਪੋਲੀਟੀਕਲ ਕੈਰੀਅਰ ਖਤਮ ਹੋ
ਤਾਂ ਸਾਡੇ ਨਾਲ ਸਾਬਕਾ ਕੈਬਨਿਟ ਵਜ਼ੀਰ ਮੁੱਖ ਬੁਲਾਰੇ ਆਮ ਆਦਮੀ ਪਾਰਟੀ ਦੇ, ਤਾਂ ਕੇਂਦਰ ਸਰਕਾਰ ਦੇ ਵੱਲੋਂ ਲੋਕ ਸਭਾ ਦੇ ਵਿੱਚ ਕੱਲ ਕੇਂਦਰੀ ਮੰਤਰੀ ਨੇ ਪੰਜਾਬ ਦੇ ਬਾਰੇ ਜੋ ਬਿਆਨ ਦਿੱਤਾ ਹੈ, ਤਾਂ ਧਾਲੀਵਾਲ ਸਾਹਿਬ ਉਹਨਾਂ ਨੇ ਕਲੀਅਰ ਕਰ ਦਿੱਤਾ। ਕੀ ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਹੋ ਤੁਸੀਂ?
ਨਹੀਂ ਨਹੀਂ ਉਹਨਾਂ ਨੇ ਬਹੁਤ ਕਲੀਅਰ ਕਰ ਦਿਆ ਕਿ ਉਹਨਾਂ ਨੇ ਸਪਸ਼ਟ ਕਰ ਦਿਆ ਪੂਰਾ ਕਿ ਨੱਬੇ ਪਰਸੈਂਟ ਕਮੀ ਆ ਗਈ ਐਤਕਾਂ ਜਿਹੜੀ ਪਰਾਲੀ ਸਾੜ ਦੀਆਂ ਘਟਨਾਵਾਂ ਸੀਗੀਆਂ।
ਪੰਜਾਬੀ 'ਚ ਕਰ ਦਿੱਤਾ, ਪੰਜਾਬੀ 'ਚ ਪੰਜਾਬੀ 'ਚ ਜੀ ਸਰ।
ਇਸ ਕਰਕੇ ਜਿਹੜਾ ਬਾਰ ਬਾਰ ਇਹ ਕਹਿੰਦੇ ਸੀ ਕਿ ਪੰਜਾਬ ਦੋਸ਼ੀ ਹੈ ਜੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਾਸਤੇ, ਪੰਜਾਬ ਦੇ ਕਿਸਾਨ ਦੋਸ਼ੀ ਨੇ, ਉਹ ਸਾਰੀ ਗੱਲ ਜਿਹੜੀ ਕੱਲ ਲੋਕ ਸਭਾ ਦੇ ਵਿੱਚ ਸਪਸ਼ਟ ਹੋ ਗਈ ਹੈ।
ਧਾਲੀਵਾਲ ਸਾਹਿਬ, ਪੰਜਾਬ ਸਰਕਾਰ ਦੇ ਐਫਰਟ ਵੀ ਤੁਸੀਂ ਇਹਦੇ ਵਿੱਚ ਮੰਨਦੇ ਹੋ ਕਿ ਜਿਹੜੇ ਪਰਾਲੀ ਸੁੱਟਣ ਲਈ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਗਿਆ, ਹਾਲਾਂਕਿ ਬਹੁਤ ਥੋੜੀ ਸਾੜੀ ਗਈ, ਕਈ ਜਗ੍ਹਾ ਨਹੀਂ ਵੀ ਸਰਦਾ, ਪਰ ਪੰਜਾਬ ਸਰਕਾਰ ਨੇ ਜਿਹੜੇ ਤੁਸੀਂ ਐਫਰਟ ਕੀਤੇ।
ਨਹੀਂ ਨਹੀਂ, ਅਸੀਂ ਜਿਹੜੀ ਸਾਡੀ ਸਰਕਾਰ ਤੇ ਲਗਾਤਾਰ ਲੱਗੀ ਹੈ, ਅਸੀਂ ਤਾਂ ਲਗਾਤਾਰ ਕਿਸਾਨਾਂ ਨੂੰ ਸੈਮੀਨਾਰ ਕਰਦੇ ਹਾਂ, ਬਹੁਤ ਸਾਰੇ ਅਸੀਂ ਜਿਹੜੇ ਐਗਰੀਕਲਚਰ ਦੇ ਸੰਦ ਨੇ ਉਹ ਦਿੱਤੇ ਆ, ਜਿੰਨਾ ਪਰਾਲੀ ਸਾਂਭੀ ਜਾ ਸਕੇ, ਸਬਸਿਡੀਆਂ ਦਿੱਤੀਆਂ ਉਹਦੇ ਉੱਤੇ। ਇਸ ਕਰਕੇ ਮਤਲਬ ਪੰਜਾਬ ਸਰਕਾਰ ਤਾਂ ਕਦੀ ਵੀ ਨਹੀਂ ਚਾਹੁੰਦੀ ਕਿ ਪਰਾਲੀ ਨੂੰ ਅੱਗ ਲੱਗੇ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਕਿਸਾਨ ਇਹਨੂੰ ਆਪਣੀ ਜ਼ਮੀਨ ਦੇ ਵਿੱਚ ਹੀ ਮਤਲਬ ਯੂਜ਼ ਕਰ ਲਏ, ਆ ਰਹਿੰਦ ਖੂੰਹਦ ਜਿਹੜੀ ਆ, ਉਹਦੇ ਲਈ ਬਹੁਤ ਸਾਰੇ ਇੱਦਾਂ ਦੇ ਮਤਲਬ ਜਿਹੜੇ ਐਗਰੀਕਲਚਰ ਦੇ ਨਾਲ ਸੰਬੰਧਿਤ ਨੇ ਸੰਦ ਜਿਹੜੇ ਉਹ ਅਸੀਂ ਦਿੱਤੇ ਆ ਸਬਸਿਡੀ ਦੇ ਉੱਤੇ, ਬਹੁਤ ਕਿਸਾਨਾਂ ਦੀ ਮਦਦ ਕੀਤੀ ਹੈ।
ਬਟ ਹੁਣ ਜਿਹੜਾ ਹੁਣ ਇਸ ਨਾਲ ਇਹ ਵੀ ਸਪਸ਼ਟ ਹੋ ਗਿਆ ਕਿ ਦਿੱਲੀ 'ਚ ਜਿਹੜਾ ਪੋਲਿਊਸ਼ਨ ਹੈ ਧਾਲੀਵਾਲ ਸਾਹਿਬ, ਇਹਦੇ ਉੱਤੇ ਹੁਣ ਜਿਹੜੀ ਦਿੱਲੀ ਦੀ ਬੀਜੇਪੀ ਸਰਕਾਰ ਹੈ, ਹੁਣ ਉਹਨਾਂ ਨੂੰ ਇਹ ਕਲੀਅਰ ਹੋ ਗਿਆ, ਕਿਉਂਕਿ ਅੱਗੇ ਤੇ ਪੰਜਾਬ ਦੇ ਕਿਸਾਨਾਂ ਦੇ ਇਲਜ਼ਾਮ ਲਾ ਦਿੰਦੇ ਸੀਗੇ।
ਬਿਲਕੁਲ, ਉਹਨਾਂ ਨੂੰ ਕਲੀਅਰ ਹੋ ਗਿਆ, ਉਹਨਾਂ ਨੂੰ ਵੀ ਕਲੀਅਰ ਹੋ ਗਿਆ ਤੇ ਕੇਂਦਰ ਸਰਕਾਰ ਨੂੰ ਵੀ ਕਲੀਅਰ ਹੋ ਗਿਆ ਕਿ ਪੰਜਾਬ ਦੇ ਕਿਸਾਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੈ।
ਤੇ ਤੁਹਾਨੂੰ ਇਹ ਲੱਗਦਾ ਕਿ ਇਹਨਾਂ ਨੂੰ ਇਹ ਦੋਸ਼ ਹੁਣ ਜਿਹੜੇ ਲਾਉਣ ਦੀ ਬਜਾਏ ਇਹਦੇ ਉੱਤੇ ਇਹ ਉਪਰਾਲਾ ਕਰਨਾ ਚਾਹੀਦਾ ਕਿ ਪੋਲਿਊਸ਼ਨ ਆ ਕਿੱਥੋਂ ਰਿਹਾ, ਦਿੱਲੀ ਦੇ ਇੰਡਸਟਰੀ ਦੇ ਧੂਏ ਤੋਂ ਆ ਰਿਹਾ ਜਾਂ ਵਹੀਕਲਸ ਤੋਂ ਆ ਰਿਹਾ?
ਵੇਖੋ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਦਿੱਲੀ ਦੇ ਅੰਦਰ ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ, ਕੂੜੇ ਨੂੰ ਅੱਗ ਲਾਉਂਦੇ ਆ, ਉਹਦੇ ਤੋਂ ਦਿੱਲੀ ਦੀਆਂ ਗੱਡੀਆਂ ਦੇ ਪ੍ਰਦੂਸ਼ਣ ਤੋਂ, ਇੰਡਸਟਰੀ ਬਹੁਤ ਹੈ ਦਿੱਲੀ 'ਚ, ਉਹਦੇ ਤੋਂ ਆ ਰਿਹਾ। ਉਹਦੇ ਲਈ ਇਹਨਾਂ ਨੇ ਹੁਣ ਤੱਕ ਕੋਈ ਪ੍ਰਬੰਧ ਨਹੀਂ ਕੀਤਾ, ਸਮਝਦੇ ਕਿ ਉਹ ਇਹਨਾਂ ਨੂੰ ਪ੍ਰਬੰਧ ਕਰਨੇ ਚਾਹੀਦੇ, ਬਜਾਏ ਕਿ ਪੰਜਾਬ ਨੂੰ ਬਾਰ-ਬਾਰ ਬਦਨਾਮ ਕਰਨ। ਇਹ ਆਪਣਾ ਘਰ ਠੀਕ ਕਰਨ, ਫੇਰ ਕੰਮ ਵਧੂਗਾ।
ਕੱਲ੍ਹ ਦੇ ਇਸ ਬਿਆਨ ਦੇ ਆਖਰੀ ਸਵਾਲ, ਕੱਲ੍ਹ ਦੇ ਇਸ ਬਿਆਨ ਨਾਲ ਘੱਟੋ ਘੱਟ ਇਹ ਤਾਂ ਰਾਹਤ ਮਿਲੀ ਹੈ ਨਾ ਕਿ ਕਿਉਂਕਿ ਹਰ ਗੱਲ ਤੇ ਪੰਜਾਬ ਦੇ ਕਿਸਾਨ ਲਗਾਤਾਰ, ਜਦੋਂ ਤੁਹਾਡੀ ਵੀ ਸਰਕਾਰ ਸੀ ਦਿੱਲੀ 'ਚ, ਇੱਥੇ ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਸੀ।
ਵੇਖੋ, ਉਦੋਂ ਵੀ ਸਾਡਾ ਸਟੈਂਡ ਸੀਗਾ, ਮੈਂ ਐਗਰੀਕਲਚਰ ਮਿਨਿਸਟਰ ਸੀਗਾ ਉਦੋਂ ਵੀ, ਮੇਰਾ ਵੀ, ਸੀਐਮ ਸਾਹਿਬ ਦਾ ਵੀ, ਮਾਨ ਸਾਹਿਬ ਦਾ, ਸਾਡੀ ਸਰਕਾਰ ਦਾ ਸਟੈਂਡ ਸੀਗਾ ਕਿ ਯਾਰ ਸਾਡਾ ਧੂੰਆਂ ਕਿੱਦਾਂ ਦਿੱਲੀ ਪਹੁੰਚ ਗਿਆ, ਦੱਸੋ ਤੁਸੀਂ ਪਹਿਲਾਂ। ਸਾਡਾ ਧੂੰਆਂ ਜਿਹੜਾ ਇਹ ਦਿੱਲੀ ਕਿਵੇਂ ਹਰਿਆਣਾ ਪੈਂਦਾ ਰਸਤੇ ਦੇ ਵਿੱਚ।
ਤੁਸੀਂ ਇਹ ਵੀ ਕਹਿ ਰਹੇ ਰਸਤੇ 'ਚ ਹਰਿਆਣਾ ਵੀ ਪੈਂਦਾ ਆ।
ਮੈਂ ਉਦੋਂ ਚੈਲੰਜ ਵੀ ਕੀਤਾ, ਤੋਮਰ ਸਾਹਿਬ ਉਦੋਂ ਐਗਰੀਕਲਚਰ ਮਿਨਿਸਟਰ ਸੀਗੇ, ਮੈਂ ਉਹਨਾਂ ਨੂੰ ਚੈਲੰਜ ਕੀਤਾ ਕਿ ਸਰ ਮੇਰੇ ਨਾਲ ਆਓ, ਤੁਸੀਂ ਦੇਖੋ ਹਰਿਆਣੇ ਚੋਂ ਜਾਂਦਾ, ਸਾਡੇ ਚੋਂ ਜਾਂਦਾ, ਕਿੱਥੋਂ ਜਾਂਦਾ। ਸਾਰਾ ਹੀ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਉਹ ਕਰਦੇ ਆ, ਇਹ ਤੋਂ ਵੱਧ ਕੁਛ ਨਹੀਂ ਹੈ।
ਇਹ ਤਾਂ ਲੱਗਦਾ ਕਿ ਹੁਣ ਉਹ ਇਸ ਲੈਵਲ ਦੇ ਉੱਤੇ ਹੁਣ ਇਸ ਵਾਰ ਹਮਲਾ ਮਾਰਨਗੇ ਕਿ ਪੋਲਿਊਸ਼ਨ ਦਾ ਘਟਾ ਸਕਣ ਦਿੱਲੀ
ਨਹੀਂ ਨਹੀਂ, ਉਹਨਾਂ ਨੂੰ ਘਟਾਉਣਾ ਚਾਹੀਦਾ, ਕਰਨਾ ਚਾਹੀਦਾ, ਸਰਕਾਰ ਹੈ ਬਈ। ਉੱਥੇ ਦਿੱਲੀ ਤੇ ਦੇਖੋ, ਇੱਥੇ ਤੇ ਕਣਕ ਏਡੀ ਏਡੀ ਹੋ ਗਈ ਆ, ਝੋਨਾ ਝੋਨਾ ਪਤਾ ਨਹੀਂ ਦੋ ਮਹੀਨੇ ਹੋ ਗਏ, ਮਹੀਨਾ ਡੇਢ ਮਹੀਨਾ ਹੋ ਗਿਆ ਸਾਂਭਿਆ ਗਿਆ। ਅੱਜ ਤੁਸੀਂ ਦਿੱਲੀ ਚੱਲ ਜਾਓ, ਮੈਂ ਪਿਛਲੇ ਵੀਕ ਦਿੱਲੀ ਸੀਗਾ, ਸਾਹ ਨਹੀਂ ਲਿਆ ਜਾਂਦਾ ਉੱਥੇ। ਵੇਖੋ, ਤੁਸੀਂ ਨੋਟ ਕਰੋ, ਇੱਕ ਵਾਰ ਪਰਾਲੀ ਸੜਦੀ, ਇੱਕ ਵਾਰ ਕਣਕ ਦਾ ਨਾੜ ਸੜਦਾ, ਦੋ ਵਾਰ ਸੜਦਾ ਸਾਲ 'ਚ, ਤੇ ਦਿੱਲੀ ਤੇ ਬਾਰਾਂ ਮਹੀਨੇ ਪ੍ਰਦੂਸ਼ਣ ਰਹਿੰਦਾ, ਉਹ ਬਾਕੀ ਕਿੱਥੋਂ ਆ ਜਾਂਦਾ?
ਤੇ ਬਦਨਾਮ ਪੰਜਾਬ
ਇਹ ਕਰਕੇ ਸਾਰਾ ਬਦਨਾਮ ਕਰ ਰਹੇ ਸੀਗੇ ਉਹ, ਆਪਣਾ ਆਪਣਾ ਨਹੀਂ ਕੰਟਰੋਲ ਕਰ ਰਹੇ, ਬਾਕੀ ਸਾਰਾ ਕੋਈ ਬਦਨਾਮ ਕਰ ਰਿਹਾ।
ਪੰਜਾਬ ਤੇ ਹਰਿਆਣਾ। ਧੰਨਵਾਦ ਜੀ। ਤਾਂ ਪੰਜਾਬ ਦੇ ਸਾਬਕਾ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਤਾਂ ਉਹਨਾਂ ਨੇ ਕਿਹਾ ਕਿ ਤੋਮਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਉਸ ਦੇ ਨਾਲ ਸਪਸ਼ਟ ਹੋ ਗਿਆ ਹੈ ਕਿ ਹੁਣ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜਾ ਧੂ ਪਰਾਲੀ ਦਾ ਧੂੰਆਂ ਸੀ ਇਹਦਾ ਨਹੀਂ ਨਹੀਂ ਸੀ ਇਸ ਦਾ ਅਸਰ ਪੈ ਰਿਹਾ, ਤੇ ਦਿੱਲੀ ਦਾ ਪੋਲਿਊਸ਼ਨ ਜਿਹੜਾ ਹੈ ਦਿੱਲੀ ਦੇ ਇੰਡਸਟਰੀ ਤੋਂ ਤੇ ਕੂੜੇ ਦੇ ਸਾੜਨ ਦੇ ਨਾਲ ਹੁੰਦਾ ਸੀ।
ਮੈਂ ਮੈਂ ਕਹਿ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਆਪਣੀ ਸਿਆਸਤ ਜਿਹੜੀ
ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
ਉਹਨਾਂ ਦਾ ਪੋਲੀਟੀਕਲ ਕੈਰੀਅਰ ਖਤਮ ਹੋ
ਤਾਂ ਸਾਡੇ ਨਾਲ ਸਾਬਕਾ ਕੈਬਨਿਟ ਵਜ਼ੀਰ ਮੁੱਖ ਬੁਲਾਰੇ ਆਮ ਆਦਮੀ ਪਾਰਟੀ ਦੇ, ਤਾਂ ਕੇਂਦਰ ਸਰਕਾਰ ਦੇ ਵੱਲੋਂ ਲੋਕ ਸਭਾ ਦੇ ਵਿੱਚ ਕੱਲ੍ਹ ਕੇਂਦਰੀ ਮੰਤਰੀ ਨੇ ਪੰਜਾਬ ਦੇ ਬਾਰੇ ਜੋ ਬਿਆਨ ਦਿੱਤਾ ਹੈ, ਤਾਂ ਧਾਲੀਵਾਲ ਸਾਹਿਬ ਉਹਨਾਂ ਨੇ ਕਲੀਅਰ ਕਰ ਦਿੱਤਾ। ਕੀ ਇਸ ਬਿਆਨ ਦੇ ਨਾਲ ਇਤਫਾਕ ਰੱਖਦੇ ਹੋ ਤੁਸੀਂ?
ਨਹੀਂ ਨਹੀਂ ਉਹਨਾਂ ਨੇ ਬਹੁਤ ਕਲੀਅਰ ਕਰ ਦਿਆ ਕਿ ਉਹਨਾਂ ਨੇ ਸਪਸ਼ਟ ਕਰ ਦਿਆ ਪੂਰਾ ਕਿ ਨੱਬੇ ਪਰਸੈਂਟ ਕਮੀ ਆ ਗਈ ਐਤਕਾਂ ਜਿਹੜੀ ਪਰਾਲੀ ਸਾੜਨ ਦੀਆਂ ਘਟਨਾਵਾਂ ਸੀਗੀਆਂ।
ਪੰਜਾਬੀ 'ਚ ਕਰ ਦਿੱਤਾ, ਪੰਜਾਬੀ 'ਚ ਪੰਜਾਬੀ 'ਚ
ਇਸ ਕਰਕੇ ਜਿਹੜਾ ਬਾਰ-ਬਾਰ ਇਹ ਕਹਿੰਦੇ ਸੀ ਕਿ punjab ਦੋਸ਼ੀ ਹੈ ਜੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਾਸਤੇ, punjab ਦੇ ਕਿਸਾਨ ਦੋਸ਼ੀ ਨੇ, ਉਹ ਸਾਰੀ ਗੱਲ ਜਿਹੜੀ ਕੱਲ੍ਹ ਲੋਕ ਸਭਾ ਦੇ ਵਿੱਚ ਸਪਸ਼ਟ ਹੋ ਗਈ ਹੈ।
ਧਾਲੀਵਾਲ ਸਾਹਿਬ, punjab ਸਰਕਾਰ ਦੇ ਐਫਰਟ ਵੀ ਤੁਸੀਂ ਇਹਦੇ ਵਿੱਚ ਮੰਨਦੇ ਹੋ ਕਿ ਜਿਹੜੇ ਪਰਾਲੀ ਸੁੱਟਣ ਲਈ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਗਿਆ, ਹਾਲਾਂਕਿ ਬਹੁਤ ਥੋੜ੍ਹੀ ਸਾੜੀ ਗਈ, ਕਈ ਜਗ੍ਹਾ ਨਹੀਂ ਵੀ ਸਰਦਾ, ਪਰ punjab ਸਰਕਾਰ ਨੇ ਜਿਹੜੇ ਤੁਸੀਂ ਐਫਰਟ ਕੀਤੇ।
ਨਹੀਂ ਨਹੀਂ, ਅਸੀਂ ਜਿਹੜੀ ਸਾਡੀ ਸਰਕਾਰ ਤੇ ਲਗਾਤਾਰ ਲੱਗੀ ਹੈ, ਅਸੀਂ ਤਾਂ ਲਗਾਤਾਰ ਕਿਸਾਨਾਂ ਨੂੰ ਸੈਮੀਨਾਰ ਕਰਦੇ ਹਾਂ, ਬਹੁਤ ਸਾਰੇ ਅਸੀਂ ਜਿਹੜੇ ਐਗਰੀਕਲਚਰ ਦੇ ਸੰਦ ਨੇ ਉਹ ਦਿੱਤੇ ਆ, ਜਿੰਨਾ ਪਰਾਲੀ ਸਾਂਭੀ ਜਾ ਸਕੇ, ਸਬਸਿਡੀਆਂ ਦਿੱਤੀਆਂ ਉਹਦੇ ਉੱਤੇ। ਇਸ ਕਰਕੇ ਮਤਲਬ punjab ਸਰਕਾਰ ਤਾਂ ਕਦੀ ਵੀ ਨਹੀਂ ਚਾਹੁੰਦੀ ਕਿ ਪਰਾਲੀ ਨੂੰ ਅੱਗ ਲੱਗੇ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਕਿਸਾਨ ਇਹਨੂੰ ਆਪਣੀ ਜ਼ਮੀਨ ਦੇ ਵਿੱਚ ਹੀ ਮਤਲਬ ਯੂਜ਼ ਕਰ ਰਹੇ ਆ, ਰਹਿੰਦ ਖੂੰਹਦ ਜਿਹੜੀ ਆ ਉਹਦੇ ਲਈ ਬਹੁਤ ਸਾਰੇ ਇੱਦਾਂ ਦੇ ਮਤਲਬ ਜਿਹੜੇ ਐਗਰੀਕਲਚਰ ਦੇ ਨਾਲ ਸੰਬੰਧਿਤ ਨੇ ਸੰਦ ਜਿਹੜੇ ਉਹ ਅਸੀਂ ਦਿੱਤੇ ਆ ਸਬਸਿਡੀ ਦੇ ਉੱਤੇ, ਬਹੁਤ ਕਿਸਾਨਾਂ ਦੀ ਮਦਦ ਕੀਤੀ ਹੈ।
ਬਟ ਹੁਣ ਜਿਹੜਾ ਹੁਣ ਇਸ ਨਾਲ ਇਹ ਵੀ ਸਪਸ਼ਟ ਹੋ ਗਿਆ ਕਿ ਦਿੱਲੀ 'ਚ ਜਿਹੜਾ ਪੋਲਿਊਸ਼ਨ ਹੈ ਧਾਲੀਵਾਲ ਸਾਹਿਬ, ਇਹਦੇ ਉੱਤੇ ਹੁਣ ਜਿਹੜੀ ਦਿੱਲੀ ਦੀ ਬੀਜੇਪੀ ਸਰਕਾਰ ਹੈ, ਹੁਣ ਉਹਨਾਂ ਨੂੰ ਇਹ ਕਲੀਅਰ ਹੋ ਗਿਆ, ਕਿਉਂਕਿ ਅੱਗੇ ਤੇ punjab ਦੇ ਕਿਸਾਨਾਂ ਦੇ ਇਲਜ਼ਾਮ ਲਾ ਦਿੰਦੇ ਸੀਗੇ।
ਬਿਲਕੁਲ ਉਹਨਾਂ ਨੂੰ ਕਲੀਅਰ ਹੋ ਗਿਆ, ਉਹਨਾਂ ਨੂੰ ਵੀ ਕਲੀਅਰ ਹੋ ਗਿਆ ਤੇ ਕੇਂਦਰ ਸਰਕਾਰ ਨੂੰ ਵੀ ਕਲੀਅਰ ਹੋ ਗਿਆ ਕਿ punjab ਦੇ ਕਿਸਾਨਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੈ।
ਤੁਹਾਨੂੰ ਇਹ ਲੱਗਦਾ ਕਿ ਇਹਨਾਂ ਨੂੰ ਇਹ ਦੋਸ਼ ਹੁਣ ਜਿਹੜੇ ਲਾਉਣ ਦੀ ਬਜਾਏ ਇਹਦੇ ਉੱਤੇ ਇਹ ਉਪਰਾਲਾ ਕਰਨਾ ਚਾਹੀਦਾ ਕਿ ਪੋਲਿਊਸ਼ਨ ਆ ਕਿੱਥੋਂ ਰਿਹਾ, ਦਿੱਲੀ ਦੇ ਇੰਡਸਟਰੀ ਦੇ ਧੂੰਏਂ ਤੋਂ ਆ ਰਿਹਾ ਜਾਂ ਵਹੀਕਲਸ ਤੋਂ ਆ ਰਿਹਾ?
ਵੇਖੋ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਦਿੱਲੀ ਦੇ ਅੰਦਰ ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ, ਕੂੜੇ ਨੂੰ ਅੱਗ ਲਾਉਂਦੇ ਆ, ਉਹਦੇ ਤੋਂ ਦਿੱਲੀ ਦੀਆਂ ਗੱਡੀਆਂ ਦੇ ਪ੍ਰਦੂਸ਼ਣ ਤੋਂ, ਇੰਡਸਟਰੀ ਬਹੁਤ ਹੈ ਦਿੱਲੀ 'ਚ, ਉਹਦੇ ਤੋਂ ਆ ਰਿਹਾ। ਉਹਦੇ ਲਈ ਇਹਨਾਂ ਨੇ ਹੁਣ ਤੱਕ ਕੋਈ ਪ੍ਰਬੰਧ ਨਹੀਂ ਕੀਤਾ, ਸਮਝਦੇ ਕਿ ਉਹ ਇਹਨਾਂ ਨੂੰ ਪ੍ਰਬੰਧ ਕਰਨੇ ਚਾਹੀਦੇ, ਬਜਾਏ ਕਿ punjab ਨੂੰ ਬਾਰ-ਬਾਰ ਬਦਨਾਮ ਕਰਨ, ਇਹ ਆਪਣਾ ਘਰ ਠੀਕ ਕਰਨ, ਫੇਰ ਕੰਮ ਬਦਲੂ।
ਕੱਲ੍ਹ ਦੇ ਇਸ ਬਿਆਨ ਦੇ ਆਖਰੀ ਸਵਾਲ, ਕੱਲ੍ਹ ਦੇ ਇਸ ਬਿਆਨ ਨਾਲ ਘੱਟੋ ਘੱਟ ਇਹ ਤਾਂ ਰਾਹਤ ਮਿਲੀ ਹੈ ਨਾ ਕਿ ਕਿਉਂਕਿ ਹਰ ਗੱਲ ਤੇ punjab ਦੇ ਕਿਸਾਨ ਲਗਾਤਾਰ, ਜਦੋਂ ਤੁਹਾਡੀ ਵੀ ਸਰਕਾਰ ਸੀ ਦਿੱਲੀ 'ਚ, ਇੱਥੇ punjab ਦੇ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਸੀ।
ਵੇਖੋ, ਉਦੋਂ ਵੀ ਸਾਡਾ ਸਟੈਂਡ ਸੀਗਾ, ਮੈਂ ਐਗਰੀਕਲਚਰ ਮਿਨਿਸਟਰ ਸੀਗਾ ਉਦੋਂ ਵੀ, ਮੇਰਾ ਵੀ, ਸੀਐਮ ਸਾਹਿਬ ਦਾ ਵੀ, ਮਾਨ ਸਾਹਿਬ ਦਾ, ਸਾਡੀ ਸਰਕਾਰ ਦਾ ਸਟੈਂਡ ਸੀਗਾ ਕਿ ਯਾਰ ਸਾਡਾ ਧੂੰਆਂ ਕਿੱਦਾਂ ਦਿੱਲੀ ਪਹੁੰਚ ਗਿਆ, ਦੱਸੋ ਤੁਸੀਂ ਪਹਿਲਾਂ। ਸਾਡਾ ਧੂੰਆਂ ਜਿਹੜਾ ਇਹ ਦਿੱਲੀ ਕਿੱਦਾਂ, ਹਰਿਆਣਾ ਪੈਂਦਾ ਰਸਤੇ ਦੇ ਵਿੱਚ।
ਤੁਸੀਂ ਇਹ ਵੀ ਕਹਿ ਰਹੇ ਰਸਤੇ 'ਚ ਹਰਿਆਣਾ ਵੀ ਪੈਂਦਾ ਆ,
ਮੈਂ ਉਦੋਂ ਚੈਲੰਜ ਵੀ ਕੀਤਾ, ਤੋਮਰ ਸਾਹਿਬ ਉਦੋਂ ਐਗਰੀਕਲਚਰ ਮਿਨਿਸਟਰ ਸੀਗੇ, ਮੈਂ ਉਹਨਾਂ ਨੂੰ ਚੈਲੰਜ ਕੀਤਾ ਕਿ ਸਰ ਮੇਰੇ ਨਾਲ ਆਓ, ਤੁਸੀਂ ਦੇਖੋ ਹਰਿਆਣੇ ਤੋਂ ਜਾਂਦਾ, ਸਾਡੇ ਤੋਂ ਜਾਂਦਾ, ਕਿੱਥੋਂ ਜਾਂਦਾ। ਸਾਰਾ ਹੀ punjab ਨੂੰ ਬਦਨਾਮ ਕਰਨ ਵਾਸਤੇ ਉਹ ਕਰਦੇ ਆ, ਇਹ ਤੋਂ ਵੱਧ ਕੁਛ ਨਹੀਂ ਹੈ।
ਇਹ ਤਾਂ ਲੱਗਦਾ ਕਿ ਹੁਣ ਉਹ ਇਸ ਲੈਵਲ ਦੇ ਉੱਤੇ ਹੁਣ ਇਸ ਵਾਰ ਹਮਲਾ ਮਾਰਨਗੇ ਕਿ ਪੋਲਿਊਸ਼ਨ ਦਾ ਘਟਾ ਸਕਣ ਦਿੱਲੀ
ਨਹੀਂ ਨਹੀਂ, ਉਹਨਾਂ ਨੂੰ ਘਟਾਉਣਾ ਚਾਹੀਦਾ, ਕਰਨਾ ਚਾਹੀਦਾ, ਸਰਕਾਰ ਹੈ ਬਈ। ਉੱਥੇ ਦਿੱਲੀ ਤੇ ਦੇਖੋ, ਇੱਥੇ ਤੇ ਕਣਕ ਏਡੀ ਏਡੀ ਹੋ ਗਈ ਆ, ਝੋਨਾ ਝਾਨਾ ਪਤਾ ਨਹੀਂ ਦੋ ਮਹੀਨੇ ਹੋ ਗਏ, ਮਹੀਨਾ ਡੇਢ ਮਹੀਨਾ ਹੋ ਗਿਆ ਸਾਂਭਿਆ ਗਿਆ। ਅੱਜ ਤੁਸੀਂ ਦਿੱਲੀ ਚੱਲ ਜਾਓ, ਮੈਂ ਪਿਛਲੇ ਵੀਕ ਦਿੱਲੀ ਸੀਗਾ, ਸਾਹ ਨਹੀਂ ਲਿਆ ਜਾਂਦਾ ਉੱਥੇ। ਵੇਖੋ ਤੁਸੀਂ ਨੋਟ ਕਰੋ, ਇੱਕ ਵਾਰ ਪਰਾਲੀ ਸੜਦੀ, ਇੱਕ ਵਾਰ ਕਣਕ ਦਾ ਨਾੜ ਸੜਦਾ, ਦੋ ਵਾਰ ਸੜਦਾ ਸਾਲ 'ਚ, ਤੇ ਦਿੱਲੀ ਤੇ ਬਾਰਾਂ ਮਹੀਨੇ ਪ੍ਰਦੂਸ਼ਣ ਰਹਿੰਦਾ।
ਤੇ ਬਦਨਾਮ punjab.
ਉਹ ਬਾਕੀ ਕਿੱਥੋਂ ਆ ਜਾਂਦਾ? ਇਹ ਕਰਕੇ ਸਾਰਾ ਬਦਨਾਮ ਕਰ ਰਹੇ ਸੀਗੇ। ਉਹ ਆਪਣਾ ਆਪਣਾ ਨਹੀਂ ਕੰਟਰੋਲ ਕਰ ਰਹੇ, ਬਾਕੀ ਸਾਰਾ ਕੁਝ ਬਦਨਾਮ ਕਰ ਰਹੇ।
ਪੰਜਾਬ ਤੇ ਹਰਿਆਣਾ। ਧੰਨਵਾਦ ਜੀ। ਤਾਂ punjab ਦੇ ਸਾਬਕਾ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਤਾਂ ਉਹਨਾਂ ਨੇ ਕਿਹਾ ਕਿ ਤੋਮਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਉਸ ਦੇ ਨਾਲ ਸਪਸ਼ਟ ਹੋ ਗਿਆ ਹੈ ਕਿ ਹੁਣ punjab ਦੇ ਕਿਸਾਨਾਂ ਦੇ ਨਾਲ ਜਿਹੜਾ ਧੂ ਪਰਾਲੀ ਦਾ ਧੂੰਆਂ ਸੀ ਇਹਦਾ ਨਹੀਂ ਨਹੀਂ ਸੀ ਇਸ ਦਾ ਅਸਰ ਪੈ ਰਿਹਾ, ਤੇ ਦਿੱਲੀ ਦਾ ਪੋਲਿਊਸ਼ਨ ਜਿਹੜਾ ਹੈ ਦਿੱਲੀ ਦੇ ਇੰਡਸਟਰੀ ਤੋਂ ਤੇ ਕੂੜੇ ਦੇ ਸਾੜਨ ਦੇ ਨਾਲ ਹੁੰਦਾ ਸੀ।
ਮੈਂ ਮੈਂ ਕਹਿ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਆਪਣੀ ਸਿਆਸਤ ਜਿਹੜੀ ਖਤਮ ਹੋ ਗਈ,
ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।
ਉਹਨਾਂ ਦਾ ਪੋਲੀਟੀਕਲ ਕੈਰੀਅਰ ਖਤਮ ਹੋ